ਸਭ ਤੋਂ ਪਹਿਲੇ ਮੈਂ ਜੰਦਰ ਵਸਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ ਉਸ ਦੇ ਨਾਲ ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ ਸਰਕਾਰ ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਟਕ ਜੀ ਦਾ ਜਨਨ ਫੈਕਟਰੀ ਆਲ ਇੰਡੀਆ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਉਸ ਦੇ ਬਾਅਦ ਸਾਰੀ ਟੀਮ ਨੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮਨਿਸਟਰ ਸਹਿਬਾਨ ਐਮਐਲਏ ਸਹਿਬਾਨ ਔਰ ਚੇਅਰਮੈਨ ਸਹਿਬਾਨ ਸਾਰੇ ਵਲੰਟੀਅਰ ਸਹਿਬਾਨ ਨੇ ਜੁਆਇੰਟਲੀ ਐਜ਼ ਅ ਟੀਮ ਵਰਕ ਕੀਤਾ ਔਰ ਉਸ ਦੇ ਸਦਕਾ ਅੱਜ ਇਤਨਾ ਅੱਛਾ ਰਿਜ਼ਲਟ ਜੋ ਆਇਆ ਹੈ ਇਹ ਮੈਨੂੰ ਲੱਗਦਾ ਹੈ ਕਿ ਜੰंधर ਵਾਸਤੇ ਇਤਿਹਾਸ ਵਿੱਚ ਪਹਿਲੀ ਵਾਰ ਹੀ ਹੋਇਆ ਹੋਣਾ ਕਿ ਕੋਈ ਉਮੀਦਵਾਰ ਐਨਐਪਾਰੀ ਬੋਮਨ ਨਾ ਜਿੱਤਿਆ ਹੋਵੇਗਾ ਔਰ ਲੱਗਦਾ ਹੈ ਕਿ ਅੱਗੋਂ ਵੀ ਕੋਈ ਨਹੀਂ ਆ ਵੋਟਾਂ ਦੇ ਨਾਲ ਨਹੀਂ ਜਿੱਤੇਗਾ ਕਿ ਕੁਝ ਪ੍ਰਾਪਤੀਆਂ ਪ੍ਰਯਾਨ ਗਿਆ ਸਾਧੀਆਂ ਕਿ ਲੋਕਾਂ ਨੇ ਤੁਹਾਨੂੰ ਪਾਰੀ ਤੋਂ ਮਤਨ ਚੁਕਾਇਆ ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ ਚਾਹੇ ਸੀਵਰੇਜ ਪ੍ਰੋਬਲਮ ਹੈ ਵਾਟਰ ਸਪਲਾਈ ਸਟਰੀਟ ਲਾਈਟ ਹੋਰ ਦੂਸਰੀਆਂ ਜੋ ਸਮੱਸਿਆ ਹਨ ਉਹ ਪਹਿਲ ਦੇ ਆਧਾਰ ਤੇ ਕਿਉਂਕਿ ਆਮ ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ ਫੈਸਿਲਿਟੀਆਂ ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ 'ਤੇ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ ਦੇਖੋ ਜੀ ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ ਮੈਂ ਐਜ਼ ਅ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਔਰ ਲਕਸ਼ਮੀ ਨੜਿਆ ਹੈ ਔਰ ਉਹਦੇ ਬਾਅਦ ਅੱਗੋਂ ਹੀ ਅੱਜ ਦੀ ਡੇਟ 'ਚ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰੇ ਕੰਮ ਕਰਦਾ ਰਵਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰ ਦੇਗੀ ਮੈਂ ਬਖੂਬੀ ਨਿਭਾਵਾਂਗਾ। ਆਫੀਸ਼ੀਅਲ ਤੌਰ ਤੇ ਸੋਚਣ ਲਈ ਕੀ ਰਹੇਗੀ ਪ੍ਰਾਇੋਰਟੀ? ਮੈਂ ਪਹਿਲੀ ਕਹਿ ਚੁੱਕਿਆ ਹਾਂ ਕਿ ਜੋ ਮੁਰਦਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ। ਗਵਰਨਰ ਸਾਹਿਬ ਸੁਨੇਹਾ ਹੈ ਹਾਲੇ ਤੱਕ ਜੀ ਮੈਂ ਮਹਿੰਦਰ ਕੋਈ ਸੁਨੇਹਾ ਨਹੀਂ ਆਇਆਗਾ ਨਾਲੇ ਮੇਰੇ ਨੂੰ ਕੋਈ ਥੋੜਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਜੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਨਹੀਂ ਸੀਐਮ ਸਾਹਿਬ ਨਾਲ ਦੇਖੋ ਅੱਜ ਮੈਨੂੰ ਮੈਂ ਉਹਦਾ ਬਹੁਤ-ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਆਨਰੇਬਲ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਓਥੇ ਉਗਾਈ ਹੈ ਐਜ਼ ਅ ਐਮਐਲਏ ਤੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਨਾਲ-ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ ਫਰਸਟ ਟਾਈਮ ਇਨ ਦਾ ਹਿਸਟਰੀ ਆਫ ਪੰਜਾਬ ਸਟੇਟ ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਲਈ ਕੰਮ ਕੀਤਾ ਹੋਇਆ ਥਿਸ ਇਜ਼ ਦਾ ਫਰਸਟ ਟਾਈਮ ਸੋ ਆਮ ਥੈਂਕਫੁਲ ਟੂ ਦਾ ਫੈਮਿਲੀ ਆਲਸੋ